ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਸਿੰਘ। ਮੈਨੂੰ ਅਸਥਮੇ ਦੀ ਪ੍ਰੋਬਲਮ ਸੀਗੀ ਬਹੁਤ ਜ਼ਿਆਦਾ, ਜਿਹਦੇ ਕਾਰਨ ਮੈਂ ਕੰਮ ਕਰਨ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਲੱਕੜ ਦਾ ਕੰਮ ਕਰਦਾ ਜੀ, ਮੈਨੂੰ ਡਸਟ ਦੀ ਪ੍ਰੋਬਲਮ ਬਹੁਤ ਸੀ ਅਤੇ ਮੈਂ ਬਹੁਤ ਡਾਕਟਰਾਂ ਕੋਲ ਦਵਾਈ ਲਈ, ਜਿਸ ਤੋਂ ਮੈਨੂੰ ਫਰਕ ਨਹੀਂ ਪਿਆ। ਲੁਧਿਆਣੇ ਦੇ ਵਿੱਚ ਮੈਂ ਬਹੁਤ ਜ਼ਿਆਦਾ ਡਾਕਟਰਾਂ ਕੋਲ ਗਿਆ, ਮਲੇਰਕੋਟਲੇ ਜਾ ਆਇਆ, ਮੰਡੀ ਅਹਿਮਦਗੜ੍ਹ ਜਾ ਆਇਆ, ਸੰਗਰੂਰ ਜਾ ਆਇਆ, ਪਰ ਮੈਨੂੰ ਕਿਤੋਂ ਵੀ ਫਰਕ ਨਹੀਂ ਪਿਆ। ਸੋ ਇੱਕ ਜਗ੍ਹਾ ਮੈਂ ਮਾਡਲ ਟਾਊਨ ਕੰਮ ਕਰ ਰਿਹਾ ਸੀਗਾ ਅਤੇ ਉਹਨਾਂ ਮਾਲਕਾਂ ਨੇ ਮੈਨੂੰ ਗਾਈਡ ਕੀਤਾ ਕਿ ਤੁਸੀਂ ਡਾਕਟਰ ਸ਼ਾਰਦਾ ਜੀ ਨੂੰ ਜ਼ਰੂਰ ਮਿਲੋ ਇੱਕ ਵਾਰ। ਉਹਨਾਂ ਦੇ ਕਹੇ 'ਤੇ ਮੈਂ ਉਹਨਾਂ ਨਾਲ ਮੀਟਿੰਗ ਕੀਤੀ। ਉਹਨਾਂ ਨੇ ਮੈਨੂੰ ਬਹੁਤ ਵਧੀਆ ਸਮਝਾਇਆ ਅਤੇ ਮੈਨੂੰ ਦਵਾਈ ਦਿੱਤੀ। ਮੇਰੀ ਦਵਾਈ ਉਹਨਾਂ ਨੇ 4 ਮਹੀਨਿਆਂ ਦੀ ਦਿੱਤੀ, ਜਿਸ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਸੀ, ਮੈਨੂੰ ਪੰਪ ਵੀ ਲੈਂਦਾ ਸੀ, ਮੇਰਾ ਪੰਪ 10 ਦਿਨਾਂ ਦੇ ਵਿੱਚ ਛੁੱਟ ਗਿਆ ਸੀਗਾ ਅਤੇ ਹੁਣ ਮੈਂ ਬਿਲਕੁਲ ਠੀਕ ਹਾਂ ਜੀ। ਅਤੇ ਡਾਕਟਰ ਸ਼ਾਰਦਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।